ਨੌਜਵਾਨ ਵੀਰਾਂ ਨੇ ਵੀ ਭੇਸ ਵਟਾਇਆ ਏ, ਕਈਆਂ ਨੇ ਤਾਂ ਨਾਂ ਦੇ ਪਿੱਛੋਂ ਸਿੰਘ ਹਟਾਇਆ ਏ। ਸਿੰਘ ਵੀ ਹਟਾ ਦਿੱਤਾ ਜੀ। ਅੱਜ ਅਸੀਂ ਵੇਖਦੇ ਹੀ ਆ ਨਾ, ਗੁਰਵਿੰਦਰ ਸਿੰਘ ਗੈਰੀ ਹੋ ਗਿਆ ਜੀ, ਹਰਵਿੰਦਰ ਸਿੰਘ ਹੈਰੀ ਹੋ ਗਿਆ ਜੀ। ਸਾਨੂੰ ਸਮਝ ਨਹੀਂ ਹੈ, ਅੱਜ ਸਾਡੇ ਸਿੱਖ ਨੌਜਵਾਨ ਵੀਰਾਂ ਭੈਣਾਂ ਨੂੰ ਆਪਣੇ ਨਾਂ ਦੇ ਪਿੱਛੇ ਸਿੰਘ ਜਾਂ ਕੌਰ ਲਾਉਣ ਤੋਂ ਸ਼ਰਮ ਕਿਉਂ ਆ ਰਹੀ ਹੈ? ਇੱਕ ਸੋਸ਼ਲ ਸਾਈਟ ਫੇਸਬੁੱਕ ਤੇ ਇੱਕ ਨਜ਼ਰ ਮਾਰ ਕੇ ਵੇਖੀਏ ਤਾਂ ਪਤਾ ਲੱਗਦਾ ਹੈ, ਅੱਧ ਨਾਲੋਂ ਵੱਧ ਸਾਡੇ ਸਿੱਖ ਬੱਚਿਆਂ ਦੇ ਨਾਂ ਦੇ ਨਾਲ ਸਿੰਘ ਜਾਂ ਕੌਰ ਨਹੀਂ ਹੁੰਦਾ, ਸਗੋਂ ਜਾਤ ਪਾਤ ਜਾਂ ਗੋਤ ਲੱਗੇ ਹੁੰਦੇ ਨੇ। ਆਪਣੀ ਪਹਿਚਾਣ ਗਵਾ ਰਹੇ ਨੇ। ਨੌਜਵਾਨ ਵੀਰਾਂ ਨੇ ਵੀ ਭੇਸ ਵਟਾਇਆ ਏ, ਕਈਆਂ ਨੇ ਤਾਂ ਨਾਂ ਦੇ ਪਿੱਛੋਂ ਸਿੰਘ ਹਟਾਇਆ ਏ। ਇਹ ਭੁੱਲ ਗਏ ਕਿੱਦਾਂ ਮੀਰ ਮੰਨੂ ਪੰਜਾਬ ਦੇ ਗਵਰਨਰ।